ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਆ ਬੈਲ ਦੇ ਆਈਕਨ ਨੂੰ ਵੀ ਦੱਬ ਦਿਓ, ਜਿਸ ਨਾਲ ਸਾਡੀ ਵੀਡੀਓ ਤੁਹਾਨੂੰ ਮਿਲੇਗੀ ਸਭ ਤੋਂ ਪਹਿਲਾਂ।
ਹੌਲੀ ਜਿਹੀ ਇੱਕੋ ਦਮ ਨਾ ਕਹਿ ਚੱਲ।
ਬੰਦੂਕਾਂ, ਬੰਬ, ਹਥਿਆਰ, ਗੈਂਗਸਟਰ ਪੇਂਡੂ ਬਾਬਾ ਬੋਲਦਾ ਭਾਊ ਭੌਲੀ ਦੇ ਬੁਆਏ ਵਾਂਗੂ ਨਾਮ ਚੱਲਦਾ। ਰਸੀਆ ਜਾਪਾਨ ਸਾਕੋ ਡਰੇ ਹੋਇਆ ਤਾਂ ਮੇਰਾ ਕਰੂ ਪੂਰਾ ਮਾਣ ਦੱਦ ਤੇ ਏਦਾਂ ਦੇ ਆ ਕੰਮ ਕੁਝ ਕਰੇ ਹੋਇਆ। ਡੀਵੀਡੀ ਦੇ ਉੱਤੇ ਯਾਰ ਹੋਣ ਚਰਚੇ, ਅੱਜ ਤੱਕ ਵਾਲੇ ਐਡ ਲੈਣ ਮੰਗਦੇ, ਘਰਦੇ ਆ ਮੰਗਦੇ ਆ ਸਟਾਈਲ ਮੇਰੇ ਤੋਂ, ਫੋਟੋਗ੍ਰਾਫ ਮੇਰੇ ਫੈਨ ਮੰਗਦੇ। ਟੋਲ ਪਲਾਜ਼ੇ ਤੇ ਅਸੀਂ ਠਾ ਸਿਰ ਪਾੜਿਆ ਜਦੋਂ ਵੀ ਅਸੀਂ ਆਈ ਜਿੱਦਾਂ ਦੇ ਆ ਕੇ ਸੌ ਹੋਇਆ ਤਾਂ ਯਾਰ ਤੇਰੇ ਦਾ ਗੁੱਡ ਕਵੱਲੀ ਹੈ ਜੱਟ ਦੀ ਕਲਿੱਪ ਵੀ।